ਵਿਕਰਮ ਨੂੰ ਉੱਚ ਉਠੇ ਪਰਚੇ ਦੇ ਨਸ਼ੇ ਖਤਮ ਹੋ ਗਏ 7 ਮਹੀਨੇ ਵਿਕਰਮ ਅਜੀਤਿਆਂ ਨੂੰ ਕਹਿੰਦੇ ਸੀ ਆ ਨਸ਼ਾ ਵੇਚਦਾ ਇੱਕ ਬੰਦਾ ਦੱਸਦੇ ਕਿਹਦੇ ਕੋਲ ਜਾ ਕੇ ਉਹਨੇ ਨਸ਼ਾ ਵੇਚ ਨਸ਼ਾ ਉਹਦੇ ਘਰੋਂ ਸਾਰੀ ਸਰਕਾਰਾਂ ਨੇ ਜ਼ੋਰ ਲਾਇਆ ਕਿ ਨਾ ਨਸ਼ਾ ਇਨਾ ਚੰਗੀ ਤਰੀ ਮਿਲਿਆ ਤੇ ਪਰਚਾ ਦਰਜ ਕੀਤਾ ਨਸ਼ਾ ਦਾ ਨਾ ਹੀ ਨਹੀਂ ਉਹਦੇ ਵਿੱਚ ਹੁਣ 7 ਮਹੀਨੇ ਚ ਉਹਨੇ ਬੰਦ ਕੀਤਾ ਹੋਇਆ ਹੈ ਕਿਹੜਾ ਨਸ਼ਾ ਬੰਦ ਹੋ ਗਿਆ ਤੇ ਕਿਉਂ ਨਹੀਂ ਬੰਦ ਕੀਤਾ ਇਹਨਾਂ ਨੇ ਤੇ ਫਿਰ ਕਦੇ ਕੋਈ ਕੋਈ ਝੂਠਾ ਇਲਾਮ ਹੁਣ ਸੁਖਵੀਰ ਜੀ ਨੂੰ ਖੜਨ ਵਾਸਤੇ ਕੋਈ ਹੋਰ ਧਾਰਮਿਕ ਹੋਰ ਮੁੱਦਾ ਬਣਾ ਰਹੇ ਨੇ ਨਿਸ਼ਾਨਾ ਸੁਖਵੀਰ ਜੀ ਹੈਗਾ ਤੁਸੀਂ ਸੋਚੋ ਕਹਿੰਦੇ ਨੇ ਕਿ ਇਹ ਗੁਰੂ ਸਾਹਿਬ ਦੇ ਸਰੂਪਾ ਦੀ ਗੱਲ ਹੈ ਤੇ ਫਿਰ ਲੁਧਿਆਣੇ 'ਚ ਜਾ ਕੇ ਕੋਈ ਚਾਰਟਰਡ ਅਕਾਊਂਟੈਂਟ ਨੂੰ ਫੜਨ ਰੱਖੀ ਉਹਦਾ ਸਰੂਪਾ ਨਾਲ いや ਉਹਦਾ ਐਸ்சிਪੀ ਨਾਲ ਕੀ ਨਿਸ਼ਾਨਾ ਤਖਬੀਰ ਹੈ ਬਾਨਾ ਧਰਮ ਦੀ ਆੜ 'ਚ ਇਹੀ ਹੈ ਨਾ ਵੀ ਰਾਜਨੀਤੀ ਹੈ ਤੁਸੀਂ ਜਸ ਕੰਮ ਵਾਸਤੇ ਲੋਕਾਂ ਨੇ ਤੁਹਾਨੂੰ ਚੁਣਿਆ ਹੈਗਾ ਉਹਦਾ ਜਵਾਬ ਦਿਓ ਨਾ ਬੀਬੀਆਂ ਨੂੰ ਮੂੰਹ ਦਿਖਾਣ ਜੋਗੇ ਜਿਨ੍ਹਾਂ ਨੂੰ ਹਜ਼ਾਰ ਰੁਪਏ ਕਿ ਅਸੀਂ ਤਾਂ ਨਾ ਲੋਕਾਂ ਨੂੰ ਦੱਸਣ ਜੋਗੇ ਤੇ ਜਿਵੇਂ ਕਰਕੇ ਆ ਕਮਤ ਇਹ ਤਾਂ ਜਦੋਂ ਤੋਂ ਆਮ ਆਦਮੀ ਨੇ ਪੰਜਾਬ 'ਚ ਜਨੂ ਲੱਤਾ ਹੈ ਜਿਸ ਟਾਈਮ ਤੋਂ ਇਹ ਪਾਰਟੀ ਦੀ ਸ਼ੁਰੂਆਤ ਹੋਈ ਹੈ ਪੰਜਾਬ 'ਚ ਇਹੋ ਜਿਹੀ ਕਟਨਾਵਾ ਵੱਪਰ ਦੇ ਵੱਪਰ ਦੇ ਅੱਜ ਹਾਲਾਤ ਇਹੋ ਜਿਹੀ ਆ ਗਏ ਨੇ ਕਿ ਸਰਕਾਰ ਨਾਮ ਦੀ ਤਾਂ ਕੋਈ ਚੀਜ਼ ਨਹੀਂ ਕਿਉਂਕਿ ਸਰਕਾਰਾਂ ਹੁੰਦੀਆਂ ਨੇ ਲੋਕੀ ਵੋਟਾਂ ਪਾਉਂਦੇ ਨੇ ਵੀ ਇਹ ਸਾਡਾ ਸ਼ਹਿਰ ਹੈ ਇੱਥੇ ਸੀਵਰ ਦਾ ਮਾੜਾ ਹਾਲ ਹੈ ਇੱਥੇ ਪੀਣ ਦਾ ਪਾਣੀ ਨਹੀਂ ਹੈ ਸਾਡੇ ਵਾਸਤੇ ਨਵੇਂ ਹਸਪਤਾਲ ਨਵੇਂ ਸਕੂਲ ਸਾਫ ਸਫਾਈ ਹੋਏ ਬੱਚਿਆਂ ਨੂੰ ਨੌਕਰੀਆਂ ਮਿਲਣ ਕਾਨੂੰਨ ਵਿਵਸਥਾ ਹੋਏ ਕਾਕੀ ਸੁਭਾਤਰਕੀ ਕਰੇ ਕਿਸੇ ਦਾ ਬਿਜ਼ਨਸ ਵਧੇ ਕਿਸੇ ਦਾ ਕੋਈ ਨਵਾਂ ਕਾਰੋਬਾਰ ਸ਼ੁਰੂ ਹੋਏ ਕਿਸਾਨਾਂ ਨੂੰ ਆਪਣੇ ਫਸਲਾਂ ਦੇ ਮੁੱਲ EMPLOYEES ਨੂੰ ਉਹਨਾਂ ਦਾ ਬੰਦਾ ਹੋਏ ਹੱਕ ਮਿਲੇ ਇਹਨਾਂ ਚੀਜ਼ਾਂ ਵਾਸਤੇ ਤਾਂ ਵੋਟਾਂ ਪਾਉਂਦੇ ਨੇ ਲੇਕਿਨ ਅਫਸੋਸ ਦੀ ਗੱਲ ਕਿ ਕਾਂਗਰਸ ਨੂੰ ਜਿਹੜਾ ਮਾਲਾ ਕਹਿੰਦੇ ਸੀ ਆਮ ਆਦਮੀ ਪਾਰਟੀ ਨੇ ਤਾਂ ਸਾਰਿਆਂ ਨੂੰ ਚੰਗਾ ਕਰਤਾ ਕਿਉਂਕਿ ਅੱਜ ਜਿਹੜੇ ਕਹਿੰਦੇ ਸੀ ਕੋਈ ਧਰਨਾ ਨਹੀਂ ਲੱਗੂਗਾ ਪੰਜਾਬ ਦੇ ਹਰੇਕ ਵਰਗ ਧਰਨੇ ਤੋਂ ਮੁਲਾਜ਼ਮ ਤੋਂ ਲੈ ਕੇ ਸਿੱਖਿਆ ਲੈ ਲੋ ਹਸਪਤਾਲ ਲੈ ਲੋ ਸਰਕਾਰੀ ਹਰੇਕ ਬੰਦਾ ਧਰਨੇ 'ਚ ਬੈਠਿਆ ਹੋਇਆ ਤੇ ਕੋਈ ਵੀ ਸ਼ਹਿਰ ਲੈ ਲੋ ਕਿ ਤੁਸੀਂ ਸ਼ਹਿਰ 'ਚ ਕੋਈ ਵਿਕਾਸ ਦੀ ਏਟਾਜ ਮੰਨਦੇ ਚ ਜੇ ਆਪਾਂ ਖੜੇ ਆ ਸਾਰੇ ਲੋਕੀ ਇੱਥੇ ਨੇ ਇਹਨਾਂ ਨੂੰ ਪੁੱਛੋ ਜੀ ਇਹਨਾਂ ਦੇ ਸ਼ਹਿਰ 'ਚ ਕੋਈ ਨਵਾਂ ਸਕੂਲ ਦਾ ਕਮਰਾ ਵੀ ਬਣਿਆ ਹੈ ਨਵਾਂ ਸਕੂਲ ਹੀ ਛੱਡੋ ਕੋਈ ਹਸਪਤਾਲ ਦਾ ਕੋਈ ਨਵਾਂ ਕਮਰਾ ਬਣਿਆ ਹੈ ਕੋਈ ਸਕੂਲ ਦਾ ਨਵਾਂ ਕਮਰਾ ਬਣਿਆ ਹੈਗਾ ਜਿਹੜੇ ਹਸਪਤਾਲ ਤੇ ਸਕੂਲਾਂ ਦੀ ਗੱਲਾਂ ਕਰਦੇ ਸੀਗੇ ਅੱਜ ਕੋਈ ਵੀ ਸਕੀਮ ਇੱਥੇ ਜਿਹੜਾ ਆਪਾਂ ਚਲਾ ਕੇ ਗਏ ਸੀ ਇੱਕ ਸਕੀਮ ਲਾਗੂ ਕੋਈ ਨਹੀਂ ਵਿਕਾਸ ਦਾ ਕੋਈ ਲੇਕਿਨ ਕਰਜ਼ਾ ਰੋਜ਼ ਦੀ ਰੋਜ਼ ਇਹਨਾਂ ਨੇ 5 ਲੱਖ ਕਰੋੜ ਦਾ ਕਰਜ਼ਾ ਚਾੜਤਾ ਉਹਨੇ 12.5 ਹਜ਼ਾਰ ਅ ਕਰੋੜ ਦਾ ਕਰਦਾ ਤਾਂ ਹੁਣ ਇੱਕ ਮਹੀਨਾ ਹੀ ਲਾਰੇ ਨੇ ਇਹਨਾਂ ਸਿੰਘਾਂ ਵੀ ਇਹ ਸਾਰੇ ਪੈਸੇ ਕਿੱਥੇ ਜਾ ਰਹੇ ਨੇ ਲੋਕਾਂ ਦੇ ਮਨ 'ਚ ਸਵਾਲ ਆਂਦਾ ਕਿਉਂਕਿ ਅੱਜ ਇਥੇ ਕਾਨੂੰਨ ਦੇ ਨਾਂ 'ਚ ਫਰੋਤੀਆਂ ਲਿੱਤੀਆਂ ਜਾ ਰਹੀਆਂ ਨੇ ਅਫਸਰਾਂ ਟੰਗ ਕਰਦੇ ਨੇ ਭਾਵੇਂ GST ਦਾ ਫਲਾਈਂਗ ਕੋਡ ਆ ਜਾਏ ਉਹ ਬਿਚਾਰੀ ਦੁਕਾਨਦਾਰਾਂ ਨੂੰ ਤੋ ਕੀ ਕਰਦੇ ਨੇ ਉਪਰੋਂ ਗੈਂਗਸਟਰਾਂ ਦਾ ਜ਼ੋਰ ਜ਼ਬਰ ਕੋਈ ਆਕੀ 49 ਦੁਕਾਨਾਂ ਬਾਹਰ ਇੱਥੇ ਮੈਨੂੰ ਲੱਗਦਾ ਇੱਥੇ 4 ਦਿਨ ਕਿੰਨੇ ਦਿਨ ਪਹਿਲੇ ਗੋਲੀ ਚਲੀ ਸੀ ਮਹੀਨਾ ਪਹਿਲੇ ਇੱਥੇ ਗੋਲੀ ਚਲਾ ਕੇ ਲੋਕਾਂ ਨੂੰ ਡਰਾਉਂਦੇ ਨੇ ਕਾਪੀ ਤੇ ਕਾਨੂੰਨ ਵਿਵਸਾਏ ਨਾ ਬੁਰਾ ਹਾਲ ਕੀ ਬੰਦਾ ਚੁੱਪ ਚੁਪੀ ਤੇ ਆਪਣੇ ਆਪ ਨੂੰ ਬਚਾਉਣ ਵਾਸਤੇ ਜਾਨ ਮਾਲ ਦੀ ਰੱਖਿਆ ਵਾਸਤੇ ਜੋ ਮੰਗਦਾ ਉਹਨੂੰ ਦੇਈ ਚਲੀ ਜਾ ਰਹੇ ਨੇ ਦਾ ਆਪਣਾ ਸਾਹ ਘੁੱਟਿਆ ਜਾ ਰਿਹਾ ਲੋਕਾਂ ਦਾ ਲੇਕਿਨ ਕੋਈ ਸੁਣਵਾਈ ਨਹੀਂ ਜੇ ਕੋਈ ਪੱਤਰਕਾਰ ਤੁਹਾਡੇ ਵਰਗਾ ਕੋਈ ਰਿਪੋਰਟ ਕਰੇ ਤਾਂ ਉਹਦੇ ਖਿਲਾਫ ਪਰਚਾ ਜੇ ਕੋਈ ਵਿਰੋਧੀ ਸਵਾਲ ਉਠਾਏ ਉਹਦੇ ਖਿਲਾਫ ਪਰਚਾ ਤਾਂ ਆਮ ਲੋਕਾਂ ਦੇ ਉੱਤੇ ਤਾਂ ਕੀ ਪੇਚ ਵੀ ਹੋਗੀ ਕਿ ਕਿਹੋ ਜੀ ਤਸ਼ੱਦਦ ਹੁੰਦੀ ਹੋਗੀ ਤੁਸੀਂ ਅੰਦਾਜ਼ਾ ਲਾ ਲਓ ਸੋ ਇਹ ਸਰਕਾਰ ਹਰ ਪੱਖੋਂ ਫੇਲ ਹੈ ਅੱਜ ਆਪਣੀ ناکਾਮੀਆਂ ਨੂੰ ਲੁਕਾਉਣ ਵਾਸਤੇ ਫੌਨ ਸੇਖਾ ਦੇ ਧਾਰਮਿਕ ਸੰਸਥਾਵਾਂ ਦੇ ਉੱਤੇ ਤਖਲ ਅੰਦਾਜ਼ੀ ਸ਼ੁਰੂ ਕਰਤੀ ਹੈ ਸੋ ਆਪਾਂ ਕੀ ਆਸ ਰੱਖੀਏ ਮੈਨੂੰ ਲੱਗਦਾ ਹੈ ਕਿ ਜਿਸ ਦਿਨ ਚੋਣ ਜਾਪਤਾ ਲੱਗੂਗਾ ਤੇ ਇਹਨਾਂ ਦੇ ਬੰਦੇ ਬਾਹਰ ਨਿਕਲਣਗੇ ਲੋਕਾਂ ਨੇ ਇਹੋ ਜਿਹੇ ਸਵਾਲ ਪੁੱਛ ਲੈਨੇ ਕਿ ਇਹਨਾਂ ਸਾਰਿਆਂ ਨੂੰ ਭਜਨਾ ਪਊਗਾ ਵੀ ਕੀ ਕਰਨਾ ਹੈ ਵੀ ਜਿਹੜੀ ਸਰਕਾਰ ਹੈ ਵਿਰੋਧੀ ਦੇ ਤਸਵੀਸ਼ਕ ਅਕਾਲੀ ਲਾਲ ਹੈ ਨਹੀਂ ਪਰ ਟਾਰਗੇਟ ਹਮੇਸ਼ਾ ਅਕਾਲੀ ਦਲ ਨੂੰ ਕੀਤਾ ਜਾ ਰਿਹਾ ਕੀ ਸੋਚਦੇ ਹੋ ਤੁਸੀਂ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਆ ਖੇਤਰੀ ਪਾਰਟੀ ਲੋਕਾਂ ਦੇ ਮਨਾਂ 'ਚ ਵੱਸਦੀ ਹੈ ਕਾਂਗਰਸ ਸਮਾਜਵਾਦੀ ਨੇ ਇਕੱਠੇ ਹੋ ਕੇ ਇਸ ਫੰਡ ਇਸ ਪਾਰਟੀ ਦੇ ਉੱਤੇ ਝੂਠਾ ਗੰਦਾ ਪੰਡਿਤ ਪ੍ਰਚਾਰ ਕਰਕੇ ਝੂਠੇ ਇਲਜ਼ਾਮ ਲਾ ਕੇ ਦੋਵਾਂ ਨੇ ਸੱਤਾ ਹਾਸਲ ਕੀਤੀ ਤੇ ਹਾਸਲ ਕਰਨ ਵਾਸਤੇ ਵੱਡੇ ਵੱਡੇ ਲਾਰੇ ਲਾਏ ਵੱਡੇ ਵੱਡੇ ਵਾਅਦੇ ਕੀਤੇ ਕਾਂਗਰਸ ਬੁਰੀ ਤਰ੍ਹਾਂ ਫੇਲ ਹੋਈ ਤਾਂ ਲੋਕਾਂ ਨੇ ਇਸ ਨਿਕਮੀ ਸਰਕਾਰ ਨੂੰ ਤੇ ਇਸ ਸਰਕਾਰ ਨੇ ਤਾਂ ਪੰਜਾਬ ਨੂੰ ਬੇਚ ਛੱਡਿਆ ਦਿੱਲੀ ਦੇ ਖੱਡਾਂ ਦੇ ਹੱਥ 'ਚ ਉਹ ਲੁੱਟ-ਲੁੱਟ ਪੰਜਾਬ ਦੀ ਸਰਕਾਰੀ ਜ਼ਮੀਨਾਂ ਵੀ ਬੇਚ-ਬੀਚੀ ਜਾ ਰਹੇ ਨੇ ਹਰ ਪੱਖੋਂ ਪੰਜਾਬ ਦੇ ਜਿੰਨਾ ਲੁੱਟ ਸਕਦੇ ਆ ਦਿੱਲੀ ਦੇ ਜਿਹੜੇ ਧਨਾੜ ਉੱਥੋਂ ਆਏ ਨੇ ਲੁੱਟੀ ਜਾ ਰਹੇ ਤੇ ਸਾਡਾ ਮੁੱਖ ਮੰਤਰੀ ਮੂੰਛੇ ਘੂਰियां ਪਾ ਕੇ ਸਭ ਕੁਝ ਆਪਣੀ ਕੁਰਸੀ ਦੇ ਖਾਤਰ ਚੁੱਪ ਕਰਕੇ ਬੈਠਿਆ ਹੋਇਆ ਤੇ ਲੋਕੀ ਇਸ ਗੱਲ ਨੂੰ ਸਮਝ ਗਏ ਨੇ ਕਿ ਅਕਾਲੀ ਦਲ ਦੇ ਸਮੇਂ ਚ ਕੋਈ ਸੁਲਵਾਈ ਹੁੰਦੀ ਸੀ ਕੋਈ ਮੁੱਖ ਮੰਤਰੀ ਸੀ ਜਿਹਦੇ ਕੋਈ ਪਾਵਰ ਸੀਗੇ ਅੱਜ ਤੱਕ ਕੇਂਦਰੀ ਹਲ ਦੇ ਕੋਲ ਪਾਵਰ ਹੈ ਉਹਦੇ ਨੇ ਤਾਂ ਕੋਈ ਬੰਦਾ ਜਾਣੀ ਤੱਕਦਾ ਤੇ ਅਕਾਲੀ ਦਲ ਦੇ ਸਮੇਂ ਆ ਇਹਨਾਂ ਵਰਗੇ ਵੱਡੇ ਹਸਪਤਾਲ ਬੰਦੇ ਸੀ ਆ ਰੈਫਾਇਨਰੀਆਂ ਬੰਦੀਆਂ ਸੀ ਆ ਥਰਮਲ ਪਲਾਂਟ ਬੰਦੇ ਸੀ ਸੜਕੇ ਹਾਈਵੇ ਪਾ ਇਹ ਸਾਰੀ ਚੀਜ਼ਾਂ ਬੰਦੀਆਂ ਸੀਗੇ ਲੋਕਾਂ ਨੇ ਡਵੈਲਪਮੈਂਟ ਦੇਖੀ ਹਰ ਸ਼ਹਿਰ 'ਚ ਹੁਨੇਸ਼ ਸ਼ਹਿਰ 'ਚ ਜਿੰਨਾ ਸੀਵਰ ਦਾ ਕੰਮ ਅੱਸੀ ਕਰ ਗਏ ਮੈਨੂੰ ਲੱਗਦਾ 10 ਸਾਲਾਂ 'ਚ ਉਹਦੀ ਸਫਾਈ ਤੱਕ ਨਹੀਂ ਕਰਾਈ ਤੋਂ ਸਰਕਾਰਾਂ ਨੇ ਜਿੰਨੀ ਕਲੀਆਂ ਸੀ ਬਣਾ ਗਏ ਮੈਨੂੰ ਲੱਗਦਾ ਇਹ ਕਿਤੇ ਟਾਇਲ ਤੱਕ ਨਹੀਂ ਲਾਈ ਕਿਤੇ ਵੀ ਸੋ ਹਰ ਮੁਕਾਬਲੇ 'ਚ ਜਿੱਥੇ ਅਸੀਂ ਪੰਜਾਬ ਨੂੰ ਦੇਸ਼ 'ਚ ਛੱਟੇ ਨੰਬਰ 'ਤੇ ਛੱਡ ਕੇ ਗਈ ਸੀ ਅੱਜ ਸਾਰੇ ਸੂਬਿਆਂ ਵਿੱਚੋਂ ਪੰਜਾਬ 18ਵੇਂ ਨੰਬਰ 'ਤੇ ਆ ਗਿਆ ਹੈਗਾ ਤੇ ਇੰਨੀ ਕਿਥੇ ਛਟੇ ਨੰਬਰ ਤੋਂ 18 ਨੰਬਰ ਚ ਜਿਹੜੀ ਗਰਾਵਟ ਆਈ ਹੈ ਹਰ ਪੈਰਾਮੀਟਰ ਚ ਆਈ ਹੈ ਤੇ ਲੋਕੀ ਹੁਣ ਸਮਝ ਗਏ ਨੇ ਕਿ ਇਹ ਵਸ ਪਾਲਾ ਜੇ ਕਿ ਝੂਠ ਮਾਰਦੇ ਸੀ ਉਹਨੋਂ ਖੇਤਰੀ ਪਾਰਟੀ ਜਿਹੜੀ ਐਸੀ ਖਜ਼ਾਨੇ ਵਿੱਚੋਂ ਵਿਕਾਸ ਤੇ ਕੰਮ ਕਰਕੇ ਲੋਕਾਂ ਦੀ ਸੁਣਵਾਈ ਕਰਦੀ ਸੀ ਤੇ ਇਹਨਾਂ ਨੇ ਲੁੱਟ-ਲੁੱਟ ਕੇ ਜੇਬਾਂ ਭਰ ਕੇ ਲੁਟਾਈ ਜਾ ਰਹੇ ਨੇ ਤੇ ਲੋਕੀ ਹੁਣ ਜਦ ਮਨ ਬਣਾ ਰਹੇ ਨੇ ਤੇ ਇਹਨਾਂ ਨੂੰ ਨਜ਼ਰ ਆ ਰਿਹਾ ਇਸ ਤਰ੍ਹਾਂ ਕਿ ਨੀਂਦ 'ਚ ਵੀ ਬادل ਤੇ ਇਹਨਾਂ ਨੂੰ ਸੁਜਦੇ ਨੇ ਅੱਖਾ ਖੋਲ ਕੇ ਵੀ ਬادل-ਬਾਦਲ ਹੁੰਦਾ ਤੇ ਸ਼ਰਮ ਨਹੀਂ ਇਕਾਲੀ ਦਰ ਦੇ ਵਰਕਰਾਂ ਦੇ ਵੋਟਰਾਂ ਦੇ ਲੀਡਰਾਂ ਦੇ ਉੱਤੇ ਜੇਲ੍ਹ 'ਚ ਧੱਕ ਦੋ ਪਰਚਾ ਕਰ ਦੋ ਹੁਣ ਦੇਖ ਰਾਮ ਨੂੰ ਉੱਛੇ ਪਰਚੇ ਤੇ ਨਸ਼ੇ ਖਤਮ ਹੋ ਗਏ 7 ਮਹੀਨੇ ਵਿਕਰਮ ਅਜੀਤਿਆਂ ਨੂੰ ਕਹਿੰਦੇ ਤੇ ਆ ਨਸ਼ਾ ਦੇਚਦਾ ਇੱਕ ਬੰਦਾ ਦੱਸਦੇ ਕਿਦੇ ਕੋਲ ਜਾ ਕੇ ਉਹਨੇ ਨਸ਼ਾ ਵੇਚ ਨਸ਼ਾ ਉਹਦੇ ਘਰੋਂ ਸਾਰੀ ਕਰਤਾਰਾਂ ਨੇ ਜ਼ੋਰ ਲਾਇਆ ਕਿ ਨਾ ਨਸ਼ਾ ਇਨਾ ਚੰਗਾ ਨਹੀਂ ਮਿਲਿਆ ਤੇ ਪਰਚਾ ਦਰਜ ਕੀਤਾ ਨਸ਼ਾ ਦਾ ਨਾ ਹੀ ਨਹੀਂ ਉਹਦੇ ਵਿੱਚ ਹੁਣ 7 ਮਹੀਨੇ ਚ ਉਹਨੇ ਬੰਦ ਕੀਤਾ ਹੋਇਆ ਹੈ ਕਿਹੜਾ ਨਸ਼ਾ ਬੰਦ ਹੋ ਗਿਆ ਤੇ ਕਿਉਂ ਨਹੀਂ ਬੰਦ ਕੀਤਾ ਇਹਨਾਂ ਨੇ ਤੇ ਫਿਰ ਕਦੇ ਕੋਈ ਕੋਈ ਝੂਠਾ ਇਲਾਮ ਹੋ ਸੁਖਵੀਰ ਜੀ ਨੂੰ ਖੜਨ ਵਾਸਤੇ ਕੋਈ ਹੋਰ ਧਾਰਮਿਕ ਹੋਰ ਮੁੱਦਾ ਬਣਾ ਰਹੇ ਨੇ ਨਿਸ਼ਾਨਾ ਸੁਖਵੀਰ ਜੀ ਹੈਗਾ ਤੁਸੀਂ ਸੋਚੋ ਕਹਿੰਦੇ ਨੇ ਕਿ ਇਹ ਗੁਰੂ ਸਾਹਿਬ ਦੇ ਸਰੂਪਾ ਦੀ ਗੱਲ ਹੈ ਤੇ ਫਿਰ ਲੁਧਿਆਣੇ ਚ ਜਾ ਕੇ ਕੋਈ ਚਾਰਟਡ ਅਕਾਊਂਟੈਂਟ ਨੂੰ ਫੜਨ ਰੱਖੀ ਉਹਦਾ ਸਰੂਪਾ ਨਾਲ ਲਿਆ ਉਹਦੇ ਐਸ்சி ਪੀਸੀ ਨਾਲ ਕੀ ਨਿਸ਼ਾਨਾ ਤਖਬੀਰ ਹੈ ਬਾਣਾ ਧਰਮ ਦੀ ਆੜ ਚ ਇਹ ਹੀ ਇਹਨਾਂ ਦੀ ਰਾਜਨੀਤੀ ਹੈ ਤੁਸੀਂ ਜਸਟ ਕੰਮ ਵਾਸਤੇ ਲੋਕਾਂ ਨੇ ਤੁਹਾਨੂੰ ਚੁਣਿਆ ਹੈਗਾ ਉਹਦਾ ਜਵਾਬ ਦਿਓ ਨਾ ਬੀਬੀਆਂ ਨੂੰ ਮੂੰਹ ਦਿਖਾਣ ਜੋਗੇ ਜਿਨ੍ਹਾਂ ਨੂੰ 1000 ਰੁਪਿਆ ਕਿਸੀ ਤੋਂ ਨਾ ਲੋਕਾਂ ਨੂੰ ਦੱਸਣ ਜੋਗੇ ਤੇ ਜਿਹਦੇ ਕਰਕੇ ਆ ਕਮਾ ਚ ਬੈ ਗੇ